ਸਾਡੇ ਕੋਲ ਜਗਜੀਤ ਸਿੰਘ ਆਏ ਨੇ, 17 ਸਾਲਾਂ ਦੇ, ਮਾਨਸਾ ਤੋਂ। ਇਹਨਾਂ ਨੇ ਕੁਰਕੁਰੇ, ਚਿਪਸ, ਪਹਿਲਾਂ ਫਾਸਟ ਫੂਡ, ਕੋਲਡ ਡਰਿੰਕਸ ਬਾਰੇ ਕਾਫੀ ਜ਼ਿਆਦਾ ਲੈਂਦੇ ਸੀਗੇ, ਜਿਹਦਾ ਨਤੀਜਾ ਇਹ ਹੋਇਆ 2 ਮਹੀਨੇ ਦੇ ਅੰਦਰ ਅੰਦਰ ਇਹਨਾਂ ਨੂੰ ਡਾਇਬਟੀਜ਼ ਹੋ ਗਈ। ਇਨਸੂਲਿਨ ਲੱਗਣ ਲੱਗ ਗਏ ਸੀ ਇਹਨਾਂ ਦੇ। ਹੁਣ ਇੱਕ ਮਹੀਨੇ ਤੋਂ ਡਾਈਟ ਲੈ ਰਹੇ ਨੇ। ਆਪਾਂ ਇਹਨਾਂ ਨੂੰ ਪੁੱਛਦੇ ਵੀ ਇਹਨਾਂ ਨੂੰ ਕੀ ਕੀ ਫਰਕ ਲੱਗਿਆ। ਪਹਿਲਾਂ ਕੀ ਮਹਿਸੂਸ ਕਰਦੇ ਸੀਗੇ ਜਪਜੀਤ?
ਲੱਤਾਂ ਵਾਲੀਆਂ ਦੁਖਦੀਆਂ ਜੀ। ਥੱਕਿਆ ਥੱਕਿਆ ਜਿਹਾ ਲੱਗਦਾ।
ਥੱਕਿਆ ਥੱਕਿਆ ਰਹਿੰਦਾ ਸੀ ਸਰੀਰ। ਸ਼ੂਗਰ ਕਿੰਨਾ ਰਹਿੰਦਾ ਸੀ ਪਹਿਲਾਂ?
400 ਤੋਂ ਰਹਿੰਦਾ।
400 ਰਹਿੰਦਾ ਸੀਗਾ।
ਹੁਣ
ਹੁਣ ਇੱਕ ਮਹੀਨਾ ਹੋ ਗਿਆ ਤੁਹਾਨੂੰ ਡਾਈਟ ਲੈਂਦਿਆਂ ਨੂੰ, ਹੁਣ ਕਿਵੇਂ ਮਹਿਸੂਸ ਕਰਦੇ ਹੋ?
ਹੁਣ 110 ਰਹਿੰਦਾ।
ਹੁਣ 110 ਰਹਿੰਦਾ ਹੈਗਾ, ਠੀਕ ਹੈ। ਜਿਹੜਾ ਪਹਿਲਾਂ ਥਕਾਵਟ ਜ਼ਿਆਦਾ ਰਹਿੰਦੀ ਸੀ, ਹੁਣ ਕਿਵੇਂ ਲੱਗਦਾ ਹੈਗਾ?
ਹੁਣ ਠੀਕ ਹੈ ਜੀ।
ਹੁਣ ਠੀਕ ਹੈਗਾ। ਐਨਰਜੀ ਹੈਗੀ ਹੈ ਬਾਡੀ ਦੇ ਵਿੱਚ?
ਹਾਂਜੀ।
ਪਹਿਲਾਂ ਕਾਲਜ ਵੀ ਨਹੀਂ ਜਾਂਦੇ ਸੀਗੇ?
ਪਹਿਲਾਂ ਕਾਲਜ ਜਾਂਦਾ।
ਹੁਣ?
ਹੁਣ ਜਾਂਦਾ।
ਡੇਲੀ ਕਾਲਜ ਜਾਂਦੇ ਹੋ?
ਦਿੱਲੀ ਹੈ।
ਠੀਕ ਹੈ। ਤੇ ਇਹਨਾਂ ਦੀ ਆਪਾਂ ਸਿਰਫ ਡਾਈਟ ਚੇਂਜ ਕੀਤੀ ਹੈ। ਸ਼ੂਗਰ ਦਾ ਲੈਵਲ ਜਿੱਥੇ 400 ਰਹਿੰਦਾ ਸੀ, ਉੱਥੇ ਹੁਣ 110 ਦੇ ਆਸ-ਪਾਸ ਰਹਿੰਦਾ ਹੈ ਤੇ ਇਨਸੂਲਿਨ ਦਾ ਯੂਨਿਟ ਬਹੁਤ ਜ਼ਿਆਦਾ ਘਟ ਗਈ ਹੈ ਇਹਨਾਂ ਦੀ। ਸਿਰਫ ਡਾਈਟ ਚੇਂਜ ਕਰਕੇ ਤੁਸੀਂ ਟਾਈਪ 1 ਡਾਇਬਟੀਜ਼ ਤੋਂ ਤੇ ਇਨਸੂਲਿਨ ਤੋਂ, ਦੋਵਾਂ ਚੀਜ਼ਾਂ ਤੋਂ ਛੁਟਕਾਰਾ ਪਾ ਸਕਦੇ ਹੋ।